ਅਮਰੀਕਾ ਜਾਣ ਵਾਲਿਆਂ ਲਈ ਵੱਡੀ ਖੁਸ਼ਖਬਰੀ। ਅਮਰੀਕਾ ਨੇ ਭਾਰਤੀਆਂ ਲਈ ਲਾਗੂ ਕੀਤੇ J-1 visa category, ਹੁਣ ਭਾਰਤੀਆਂ ਨੂੰ ਮਿਲੇਗੀ ਸਿੱਧੀ ਐਂਟਰੀ। ਜੀ ਹਾਂ, ਵਿਦੇਸ਼ਾਂ ਨੂੰ ਜਾਣ ਵਾਲਿਆਂ ਲਈ ਵੱਡੀ ਖੁਸ਼ਖਬਰੀ ਤੇ ਇੱਕ ਸੁਨਹਿਰੀ ਮੌਕਾ ਵੀ ਹੈ। ਤੁਹਾਨੂੰ ਦੱਸ ਦਈਏ ਕਿ ਵਿਦੇਸ਼ਾਂ ਅੰਦਰ ਜਾਣ ਦਾ ਰੁਝਾਨ ਜਿੱਥੇ ਦੇਸ਼ ਵਾਸੀਆਂ ਅੰਦਰ ਲਗਾਤਾਰ ਵੱਧਦਾ ਜਾ ਰਿਹਾ ਹੈ, ਤਾਂ ਉੱਥੇ ਹੀ ਵਿਦੇਸ਼ ਅੰਦਰ ਉਹਨਾਂ ਵੱਡੀਆਂ ਮੱਲਾਂ ਵੀ ਮਾਰੀਆਂ ਨੇ। ਇਸੇ ਦਰਮਿਆਨ ਹੁਣ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਅਮਰੀਕਾ ਅੰਦਰ ਡਾਕਟਰਾਂ ਦੀ ਕਮੀ ਨੂੰ ਹੁਣ ਭਾਰਤ ਪੂਰਾ ਕਰਨ ਜਾ ਰਹੀ ਹੈ। ਜਾਣਕਾਰੀ ਮੁਤਾਬਿਕ ਅਮਰੀਕਾ ਅੰਦਰ 2020 ਤੱਕ 1 ਲੱਖ ਦੇ ਕਰੀਬ ਡਾਕਟਰਾਂ ਦੀ ਜ਼ਰੂਰਤ ਹੋਵੇਗੀ, ਜਿਸ ਨੂੰ ਭਾਰਤ ਪੂਰਾ ਕਰੇਗਾ। ਤੁਹਾਨੂੰ ਦੱਸ ਦਈਏ ਕਿ ਇਸ ਕੈਟਾਗਰੀ ਤਹਿਤ ਪਹਿਲੇ ਬੈਚ ਵਿੱਚ ਕਰੀਬ 5000 ਭਾਰਤੀ ਡਾਕਟਰ ਅਮਰੀਕਾ ਜਾਣਗੇ। ਸੈਨ ਡਿਏਗੋ ਯੂਨੀਵਰਸਿਟੀ ਦੀ ਇੱਕ ਸਰਚ ਮੁਤਾਬਿਕ ਸਿਰਫ 11% ਡਾਕਟਰ ਹੀ ਪੇਂਡੂ ਇਲਾਕਿਆਂ ਅੰਦਰ ਕੰਮ ਕਰ ਰਹੇ ਨੇ। ਰਿਸਰਚ ਪ੍ਰੋਫੈਸਰ ਗੌਰਵ ਖੰਨਾ ਮੁਤਾਬਿਕ ਕੋਨਾਰੋਡ 30 ਪ੍ਰੋਗਰਾਮ ਤਹਿਤ ਭਾਰਤੀ ਡਾਕਟਰਾਂ ਦੇ ਵੀਜ਼ਾ ਅੰਦਰ ਰਿਆਇਤਾਂ ਅਮਰੀਕਾ ਦੇ 30% ਰਾਜਾਂ ਅੰਦਰ ਸ਼ੁਰੂ ਹੋਵੇਗੀ, ਜਿਸ ਤਹਿਤ ਭਾਰਤੀ ਵਿਦਿਆਰਥੀਆਂ ਨੂੰ ਜਿਹੜੇ ਮੈਡੀਕਲ ਦੀ ਪੜ੍ਹਾਈ ਕਰ ਰਹੇ ਨੇ, ਉਹਨਾਂ ਨੂੰ J-1 visa ਦੀ ਸਹੂਲਤ ਮਿਲੇਗੀ। ਦੱਸ ਦਈਏ ਕਿ ਅਮਰੀਕਾ ਅੰਦਰ 1.25 ਲੱਖ ਭਾਰਤੀ ਡਾਕਟਰ ਨੇ, ਇਹ ਭਾਰਤ ਦੇ ਡਾਕਟਰਾਂ ਦੇ ਮੁਕਾਬਲੇ ਸਿਰਫ 10% ਨੇ। ਅਮਰੀਕਾ ਅੰਦਰ ਹਰ ਸਾਲ ਭਾਰਤੀ ਡਾਕਟਰ ਕਰੀਬ 6 ਕਰੋੜ ਮਰੀਜ਼ਾਂ ਦੀ ਜਾਂਚ ਕਰਦੇ ਨੇ। ਅਮਰੀਕਾ ਵਿੱਚ ਮੈਡੀਕਲ ਗ੍ਰੈਜੂਏਟ ਅੰਦਰ ਵਿਦੇਸ਼ੀ ਮੂਲ ਦੇ ਸਭ ਤੋਂ ਜ਼ਿਆਦਾ 20% ਭਾਰਤੀ ਨੇ। ਅਮਰੀਕਾ ਜਾਣ ਵਾਲਿਆਂ ਲਈ ਵੱਡੀ ਖੁਸ਼ਖਬਰੀ। ਅਮਰੀਕਾ ਨੇ ਭਾਰਤੀਆਂ ਲਈ ਲਾਗੂ ਕੀਤੇ J-1 visa category, ਹੁਣ ਭਾਰਤੀਆਂ ਨੂੰ ਮਿਲੇਗੀ ਸਿੱਧੀ ਐਂਟਰੀ। ਜੀ ਹਾਂ, ਵਿਦੇਸ਼ਾਂ ਨੂੰ ਜਾਣ ਵਾਲਿਆਂ ਲਈ ਵੱਡੀ ਖੁਸ਼ਖਬਰੀ ਤੇ ਇੱਕ ਸੁਨਹਿਰੀ ਮੌਕਾ ਵੀ ਹੈ। ਤੁਹਾਨੂੰ ਦੱਸ ਦਈਏ ਕਿ ਵਿਦੇਸ਼ਾਂ ਅੰਦਰ ਜਾਣ ਦਾ ਰੁਝਾਨ ਜਿੱਥੇ ਦੇਸ਼ ਵਾਸੀਆਂ ਅੰਦਰ ਲਗਾਤਾਰ ਵੱਧਦਾ ਜਾ ਰਿਹਾ ਹੈ, ਤਾਂ ਉੱਥੇ ਹੀ ਵਿਦੇਸ਼ ਅੰਦਰ ਉਹਨਾਂ ਵੱਡੀਆਂ ਮੱਲਾਂ ਵੀ ਮਾਰੀਆਂ ਨੇ। ਇਸੇ ਦਰਮਿਆਨ ਹੁਣ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਅਮਰੀਕਾ ਅੰਦਰ ਡਾਕਟਰਾਂ ਦੀ ਕਮੀ ਨੂੰ ਹੁਣ ਭਾਰਤ ਪੂਰਾ ਕਰਨ ਜਾ ਰਹੀ ਹੈ। ਜਾਣਕਾਰੀ ਮੁਤਾਬਿਕ ਅਮਰੀਕਾ ਅੰਦਰ 2020 ਤੱਕ 1 ਲੱਖ ਦੇ ਕਰੀਬ ਡਾਕਟਰਾਂ ਦੀ ਜ਼ਰੂਰਤ ਹੋਵੇਗੀ, ਜਿਸ ਨੂੰ ਭਾਰਤ ਪੂਰਾ ਕਰੇਗਾ। ਤੁਹਾਨੂੰ ਦੱਸ ਦਈਏ ਕਿ ਇਸ ਕੈਟਾਗਰੀ ਤਹਿਤ ਪਹਿਲੇ ਬੈਚ ਵਿੱਚ ਕਰੀਬ 5000 ਭਾਰਤੀ ਡਾਕਟਰ ਅਮਰੀਕਾ ਜਾਣਗੇ। ਸੈਨ ਡਿਏਗੋ ਯੂਨੀਵਰਸਿਟੀ ਦੀ ਇੱਕ ਸਰਚ ਮੁਤਾਬਿਕ ਸਿਰਫ 11% ਡਾਕਟਰ ਹੀ ਪੇਂਡੂ ਇਲਾਕਿਆਂ ਅੰਦਰ ਕੰਮ ਕਰ ਰਹੇ ਨੇ। ਰਿਸਰਚ ਪ੍ਰੋਫੈਸਰ ਗੌਰਵ ਖੰਨਾ ਮੁਤਾਬਿਕ ਕੋਨਾਰੋਡ 30 ਪ੍ਰੋਗਰਾਮ ਤਹਿਤ ਭਾਰਤੀ ਡਾਕਟਰਾਂ ਦੇ ਵੀਜ਼ਾ ਅੰਦਰ ਰਿਆਇਤਾਂ ਅਮਰੀਕਾ ਦੇ 30% ਰਾਜਾਂ ਅੰਦਰ ਸ਼ੁਰੂ ਹੋਵੇਗੀ, ਜਿਸ ਤਹਿਤ ਭਾਰਤੀ ਵਿਦਿਆਰਥੀਆਂ ਨੂੰ ਜਿਹੜੇ ਮੈਡੀਕਲ ਦੀ ਪੜ੍ਹਾਈ ਕਰ ਰਹੇ ਨੇ, ਉਹਨਾਂ ਨੂੰ J-1 visa ਦੀ ਸਹੂਲਤ ਮਿਲੇਗੀ। ਦੱਸ ਦਈਏ ਕਿ ਅਮਰੀਕਾ ਅੰਦਰ 1.25 ਲੱਖ ਭਾਰਤੀ ਡਾਕਟਰ ਨੇ, ਇਹ ਭਾਰਤ ਦੇ ਡਾਕਟਰਾਂ ਦੇ ਮੁਕਾਬਲੇ ਸਿਰਫ 10% ਨੇ। ਅਮਰੀਕਾ ਅੰਦਰ ਹਰ ਸਾਲ ਭਾਰਤੀ ਡਾਕਟਰ ਕਰੀਬ 6 ਕਰੋੜ ਮਰੀਜ਼ਾਂ ਦੀ ਜਾਂਚ ਕਰਦੇ ਨੇ। ਅਮਰੀਕਾ ਵਿੱਚ ਮੈਡੀਕਲ ਗ੍ਰੈਜੂਏਟ ਅੰਦਰ ਵਿਦੇਸ਼ੀ ਮੂਲ ਦੇ ਸਭ ਤੋਂ ਜ਼ਿਆਦਾ 20% ਭਾਰਤੀ ਨੇ।
ਅਮਰੀਕਾ ਜਾਣ ਵਾਲਿਆਂ ਲਈ ਵੱਡੀ ਖੁਸ਼ਖਬਰੀ। ਅਮਰੀਕਾ ਨੇ ਭਾਰਤੀਆਂ ਲਈ ਲਾਗੂ ਕੀਤੇ J-1 visa category, ਹੁਣ ਭਾਰਤੀਆਂ ਨੂੰ ਮਿਲੇਗੀ ਸਿੱਧੀ ਐਂਟਰੀ। ਜੀ ਹਾਂ, ਵਿਦੇਸ਼ਾਂ ਨੂੰ ਜਾਣ ਵਾਲਿਆਂ ਲਈ ਵੱਡੀ ਖੁਸ਼ਖਬਰੀ ਤੇ ਇੱਕ ਸੁਨਹਿਰੀ ਮੌਕਾ ਵੀ ਹੈ। ਤੁਹਾਨੂੰ ਦੱਸ ਦਈਏ ਕਿ ਵਿਦੇਸ਼ਾਂ ਅੰਦਰ ਜਾਣ ਦਾ ਰੁਝਾਨ ਜਿੱਥੇ ਦੇਸ਼ ਵਾਸੀਆਂ ਅੰਦਰ ਲਗਾਤਾਰ ਵਧਦਾ ਜਾ ਰਿਹਾ ਹੈ, ਤਾਂ ਉੱਥੇ ਹੀ ਵਿਦੇਸ਼ ਅੰਦਰ ਉਹਨਾਂ ਵੱਡੀਆਂ ਮੱਲਾਂ ਵੀ ਮਾਰੀਆਂ ਨੇ। ਇਸੇ ਦਰਮਿਆਨ ਹੁਣ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਅਮਰੀਕਾ ਅੰਦਰ ਡਾਕਟਰਾਂ ਦੀ ਕਮੀ ਨੂੰ ਹੁਣ ਭਾਰਤ ਪੂਰਾ ਕਰਨ ਜਾ ਰਹੀ ਹੈ। ਜਾਣਕਾਰੀ ਮੁਤਾਬਿਕ ਅਮਰੀਕਾ ਅੰਦਰ 2020 ਤੱਕ 1 ਲੱਖ ਦੇ ਕਰੀਬ ਡਾਕਟਰਾਂ ਦੀ ਜ਼ਰੂਰਤ ਹੋਵੇਗੀ, ਜਿਸ ਨੂੰ ਭਾਰਤ ਪੂਰਾ ਕਰੇਗਾ। ਤੁਹਾਨੂੰ ਦੱਸ ਦਈਏ ਕਿ ਇਸ ਕੈਟਾਗਰੀ ਤਹਿਤ ਪਹਿਲੇ ਬੈਚ ਵਿੱਚ ਕਰੀਬ 5000 ਭਾਰਤੀ ਡਾਕਟਰ ਅਮਰੀਕਾ ਜਾਣਗੇ। ਸੈਨ ਡਿਏਗੋ ਯੂਨੀਵਰਸਿਟੀ ਦੀ ਇੱਕ ਸਰਚ ਮੁਤਾਬਿਕ ਸਿਰਫ 11% ਡਾਕਟਰ ਹੀ ਪੇਂਡੂ ਇਲਾਕਿਆਂ ਅੰਦਰ ਕੰਮ ਕਰ ਰਹੇ ਨੇ। ਰਿਸਰਚ ਪ੍ਰੋਫੈਸਰ ਗੌਰਵ ਖੰਨਾ ਮੁਤਾਬਿਕ ਕੋਨਾਰੋਡ 30 ਪ੍ਰੋਗਰਾਮ ਤਹਿਤ ਭਾਰਤੀ ਡਾਕਟਰਾਂ ਦੇ ਵੀਜ਼ਾ ਅੰਦਰ ਰਿਆਇਤਾਂ ਅਮਰੀਕਾ ਦੇ 30% ਰਾਜਾਂ ਅੰਦਰ ਸ਼ੁਰੂ ਹੋਵੇਗੀ, ਜਿਸ ਤਹਿਤ ਭਾਰਤੀ ਵਿਦਿਆਰਥੀਆਂ ਨੂੰ ਜਿਹੜੇ ਮੈਡੀਕਲ ਦੀ ਪੜ੍ਹਾਈ ਕਰ ਰਹੇ ਨੇ, ਉਹਨਾਂ ਨੂੰ J-1 visa ਦੀ ਸਹੂਲਤ ਮਿਲੇਗੀ। ਦੱਸ ਦਈਏ ਕਿ ਅਮਰੀਕਾ ਅੰਦਰ 1.25 ਲੱਖ ਭਾਰਤੀ ਡਾਕਟਰ ਨੇ, ਇਹ ਭਾਰਤ ਦੇ ਡਾਕਟਰਾਂ ਦੇ ਮੁਕਾਬਲੇ ਸਿਰਫ 10% ਨੇ। ਅਮਰੀਕਾ ਅੰਦਰ ਹਰ ਸਾਲ ਭਾਰਤੀ ਡਾਕਟਰ ਕਰੀਬ 6 ਕਰੋੜ ਮਰੀਜ਼ਾਂ ਦੀ ਜਾਂਚ ਕਰਦੇ ਨੇ। ਅਮਰੀਕਾ ਵਿੱਚ ਮੈਡੀਕਲ ਗ੍ਰੈਜੂਏਟ ਅੰਦਰ ਵਿਦੇਸ਼ੀ ਮੂਲ ਦੇ ਸਭ ਤੋਂ ਜ਼ਿਆਦਾ 20% ਭਾਰਤੀ ਨੇ।